ਅਸੀਂ ਜਦੋਂ 2018 ਦੀ ਮੈਂ ਤੁਹਾਨੂੰ ਗੱਲ ਕੀਤੀ, ਅਸੀਂ ਠੱਗ ਟਰੈਵਲ ਏਜੰਟ ਖਿਲਾਫ ਮੁਹਿੰਮ ਚਲਾਈ। ਅਸੀਂ ਕਿਸੇ ਚੈਨਲ ਤੇ ਡਿਪੈਂਡ ਨਹੀਂ ਹੈ। ਅਸੀਂ ਉਹਨਾਂ ਦੀ ਠੱਗੀ ਨੂੰ ਉਜਾਗਰ ਕੀਤਾ ਆਪਣੇ ਸੋਸ਼ਲ ਮੀਡੀਆ ਪੇਜ ਦੇ ਉੱਤੇ। ਕੁਝ ਜਿਹੜੇ ਨਵੇਂ ਚੈਨਲ ਉਹਨਾਂ ਨੇ ਸਾਨੂੰ ਹਾਈਲਾਈਟ ਕੀਤਾ। ਉਹਦੇ ਨਾਲ ਜਿਹੜੇ ਠੱਗ ਟਰੈਵਲ ਏਜੰਟ ਆ, ਉਹਨਾਂ ਦਾ ਦਬਾਅ ਬਣਦਾ ਵੀ ਜੇ ਇਹ ਲੋਕ ਸਾਡੇ ਖਿਲਾਫ ਮੀਡੀਆ 'ਚ ਬੋਲਣਗੇ ਤਾਂ ਸਾਡਾ ਧੰਦਾ ਚੌਪਟ ਹੋ ਜਾਏਗਾ। ਇਹ ਇਸ ਡਰ ਕਾਰਨ ਉਹ ਸਾਡੀ ਗੱਲ ਮੰਨ ਲੈਂਦੇ ਆ, ਤੇ ਜਿਹੜੇ ਨਹੀਂ ਮੰਨੇ, ਅਸੀਂ ਪੰਜ ਸੱਤ ਟਰੈਵਲ ਏਜੰਟ ਜੇਲ੍ਹ ਵੀ ਭੇਜੇ ਉਦੋਂ ਸਟਾਰਟਿੰਗ ਦੇ ਵਿੱਚ। ਕੁਛ ਤਾਂ ਇੱਦਾਂ ਦੇ ਠੱਗ ਟਰੈਵਲ ਏਜੰਟ ਜਿਹੜੇ 5-5 ਸਾਲ ਤੋਂ ਜੇਲ੍ਹਾਂ 'ਚ ਬੈਠੇ ਆ ਅੱਜ ਤੱਕ। ਤੇ ਹਾਂਜੀ, ਹਾਂਜੀ, ਸਾਡੀ ਬਦੌਲਤ ਜਿਹਨਾਂ ਨੂੰ ਅਸੀਂ ਭੇਜਿਆ, ਕਿਉਂਕਿ ਨਾ ਤਾਂ ਅਸੀਂ ਪੁਲਿਸ ਦੇ ਦਬਾਅ 'ਚ ਆਉਂਦੇ ਹਾਂ, ਨਾ ਅਸੀਂ ਕੋਈ ਸੈਟਲਮੈਂਟ ਕਰਦੇ ਹਾਂ, ਨਾ ਅਸੀਂ ਕੋਈ ਪੈਸਾ ਲੈਣਾ ਹੁੰਦਾ ਕਿਸੇ ਤੋਂ, ਨਾ ਅਸੀਂ ਕਿਸੇ ਠੱਗੀ ਦੇ ਸ਼ਿਕਾਰ ਤੋਂ ਪੈਸਾ ਲੈਣਾ ਹੁੰਦਾ, ਨਾ ਠੱਗਾਂ ਤੋਂ ਕੋਈ ਪੈਸਾ ਲੈਣਾ ਹੁੰਦਾ। ਇਸ ਤਰੀਕੇ ਨਾਲ ਅੱਜ ਦੀ ਡੇਟ 'ਚ ਮੇਰੇ ਹਿਸਾਬ ਨਾਲ ਸਾਡੀ ਬਦੌਲਤ 200 ਟਰੈਵਲ ਏਜੰਟ ਜਿਹੜੇ ਜੇਲ੍ਹਾਂ 'ਚ ਬੈਠੇ ਆ। ਤੇ ਹਾਂ, ਪੂਰੇ ਪੰਜਾਬ 'ਚ।
ਪੂਰੇ ਪੰਜਾਬ 'ਚ?
ਜੇ ਪੰਜਾਬ 'ਚ 5000 FIR ਦਰਜ ਹੋਈ ਹੈ, ਡਾਇਰੈਕਟਲੀ ਤੇ ਇਨਡਾਇਰੈਕਟਲੀ, ਸਾਡੀ ਗਾਈਡੈਂਸ ਨਾਲ 3000 ਤੋਂ ਵੱਧ FIR ਦਰਜ ਹੋਈ ਹੈ, ਜਿਹਦੇ ਵਿੱਚ 150-200 ਬੰਦੇ ਜੇਲ੍ਹ 'ਚ ਬੈਠੇ ਆ। ਉਹਦੇ ਨਾਲ ਕੀ ਹੈ, ਸਾਡੇ ਇੱਕ ਦਬਕਾ ਕਾਇਮ ਹੋ ਗਿਆ ਕਿ ਇੱਕ ਪੰਜਾਬ ਅਗੇਂਸਟ ਕਰਪਸ਼ਨ ਨਾਮ ਦੀ ਟੀਮ ਹੈ, ਇੱਕ ਸਤਨਾਮ ਦਾਊਂ ਦੇ ਨਾਮ ਦੀ ਟੀਮ ਹੈ। ਹੁਣ ਸਾਡਾ ਕਿਵੇਂ ਕੰਮ ਚੱਲਦਾ? ਜਦੋਂ ਕੋਈ ਠੱਗ ਟਰੈਵਲ ਏਜੰਟ ਦੇ ਖਿਲਾਫ ਸਾਡੇ ਕੋਲ ਸ਼ਿਕਾਇਤ ਆਉਂਦੀ ਹੈ, ਅਸੀਂ ਲੋਕਾਂ ਨੂੰ ਮਿਲਦੇ ਵੀ ਹੈ ਨਹੀਂ। ਅਸੀਂ ਇਹ ਕਹਿੰਦੇ ਹਾਂ, ਇੱਦਾਂ ਕਰ, ਤੂੰ ਆਪਣੀ ਰਸੀਦਾਂ ਭੇਜ ਦੇ, ਤੂੰ ਆਪਣੀ ਸਾਰੀ ਗੱਲ ਮੈਨੂੰ WhatsApp ਤੇ ਕਰ ਦੇ, ਨਾਲ ਠੱਗ ਟਰੈਵਲ ਏਜੰਟ ਦਾ ਨੰਬਰ ਭੇਜ ਦੇ, ਨਾਲੇ ਕੰਪਨੀ ਦਾ ਨਾਮ ਭੇਜ ਦੇ। ਅਸੀਂ ਆਪਣੇ ਵੱਲੋਂ ਪੜਤਾਲ ਕਰਦੇ ਹਾਂ ਕਿ ਸ਼ਿਕਾਇਤ ਸਹੀ ਹੈ। ਜਦੋਂ ਸ਼ਿਕਾਇਤ ਸਹੀ ਪਾਈ ਜਾਂਦੀ, ਅਸੀਂ ਟਰੈਵਲ ਏਜੰਟ ਨੂੰ WhatsApp ਤੇ ਆਡੀਓ ਮੈਸੇਜ ਮੈਂ ਤਾਂ ਖੁਦ ਭੇਜਦਾ ਵੀ ਤੇਰੇ ਖਿਲਾਫ ਇਹ ਸ਼ਿਕਾਇਤ ਆਈ ਹੈ, ਤੂੰ ਇੱਥੇ ਗਲਤ ਹੈ, ਇਹਦੇ ਪੈਸੇ 24 ਘੰਟੇ 'ਚ ਮੋੜ ਦੇ ਜਾਂ 24 ਘੰਟੇ 'ਚ ਸੈਟਲਮੈਂਟ ਕਰਕੇ ਸਾਨੂੰ ਦੱਸ ਦੇ, ਨਹੀਂ ਤੇਰਾ ਉਹੀ ਹਾਲ ਕਰਾਂਗੇ। ਤਿੰਨ ਚਾਰ ਟਰੈਵਲ ਏਜੰਟਾਂ ਦਾ ਨਾਮ ਲਿਖ ਦਿੱਤਾ ਜਿਹੜੇ ਜੇਲ੍ਹ 'ਚ ਬੈਠੇ ਆ, ਵੀ ਤੇਰਾ ਉਹ ਹਾਲ ਹੋਏਗਾ, ਜਿਹੜੀ ਪੁਲਿਸ ਨਾਲ ਤੇਰੀ ਸੈਟਲਮੈਂਟ ਹੈ, ਉਹਨੂੰ ਕਹਿ ਦੇ ਸਤਨਾਮ ਦਾ ਉਹਦਾ ਇਹ ਮੈਸੇਜ ਆਇਆ ਮੈਨੂੰ, ਵੀ ਜੇ ਰੋਕ ਸਕਦਾ ਰੋਕ ਲੈ। ਉਹ ਫਿਰ ਸਾਡੇ ਵੱਲ ਪੜਤਾਲ ਕਰਦੇ ਆ ਟਰੈਵਲ ਏਜੰਟ ਵੀ ਨਹੀਂ ਨਹੀਂ, ਇਹ ਬੰਦੇ ਮਾੜੇ ਆ, ਵੀ ਇਹਨਾਂ ਨਾਲ ਪੰਗਾ ਨਹੀਂ ਲੈਣਾ। ਉਸ ਡਰ ਕਰਕੇ ਲੋਕਾਂ ਦੇ ਪੈਸੇ ਮੁੜ ਜਾਂਦੇ ਆ। ਇਸ ਕਰਕੇ ਨਾ ਸਾਨੂੰ ਟਰੈਵਲ ਏਜੰਟ ਨੂੰ ਮਿਲਣ ਦੀ ਲੋੜ ਪੈਂਦੀ ਹੈ, ਨਾ ਠੱਗੀ ਦੇ ਸ਼ਿਕਾਰ ਨੂੰ ਮਿਲਣ ਦੀ ਲੋੜ ਪੈਂਦੀ ਹੈ। ਲੋਕਾਂ ਦੇ ਪੈਸੇ ਅੱਜ ਵੀ ਵਾਪਸ ਨੇ।
ਤੇ ਤੁਸੀਂ ਸੁਣ ਰਹੇ ਹੋ radio spice.
Subscribe now and press the bell icon. Never miss an update.